ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਮਾਈ ਡੀਅਰ YouTube family, ਕੀ ਹਾਲ ਚਾਲ? ਅੱਜ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ। ਅੱਜ ਕੱਲ ਨਾਭਾ ਰਿਆਸਤ ਦੇ ਕੁੰਵਰ ਅਭਿਉਦੈ ਪ੍ਰਤਾਪ ਸਿੰਘ ਜੀ ਦਾ Dastarbandi ਨੂੰ ਲੈ ਕੇ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਨੇ। ਕੋਈ ਇਸ ਨੂੰ ਇੱਕ ਸਮਾਰੋਹ ਕਹਿ ਰਿਹਾ ਵੀ ਇੱਕ ਘਰਾਣੇ ਦਾ ਫੰਕਸ਼ਨ ਦੱਸ ਰਿਹਾ ਤੇ ਕੋਈ ਇਸ ਨੂੰ ਆਪਣੇ ਵਿਰਾਸਤ ਨਾਲ ਜੋੜ ਰਿਹਾ ਹੈ, ਕੋਈ ਇਸ ਨੂੰ ਆਪਣੀ ਸਿੱਖ ਕੌਮ ਨਾਲ, ਸਿੱਖ ਰਾਜ ਨਾਲ ਜੋੜ ਰਿਹਾ ਹੈ ਤੇ ਕੋਈ ਇਸ ਦੀ ਆਪਣੀ ਸੋਚ ਦੇ ਹਿਸਾਬ ਨਾਲ ਟਿੱਪਣੀ ਕਰ ਰਿਹਾ ਹੈ। ਪਰ ਮੈਂ ਅੱਜ ਇਹ ਗੱਲ ਸਿਰਫ ਇੱਕ ਵੀਡੀਓ ਵਾਇਰਲ ਜਾਂ ਕੰਟੈਂਟ ਦੇ ਤੌਰ ਤੇ ਨਹੀਂ ਕਰਨਾ ਚਾਹੁੰਦਾ, ਬਲਕਿ ਮੈਂ ਇਹ ਇੱਕ ਸੰਦੇਸ਼, ਇੱਕ ਜੋ ਅਹਿਸਾਸ, ਜੋ ਮੇਰੀ ਫੀਲਿੰਗ ਹੈ, ਉਹਦੇ ਹਿਸਾਬ ਨਾਲ ਮੈਂ ਆਪਣੀ ਇਹ ਗੱਲ ਸ਼ੇਅਰ ਕਰਨਾ ਚਾਹੁੰਦਾ। ਨਾਭਾ ਦੀ ਰਿਆਸਤ ਵਿੱਚ ਜੋ 124 ਸਾਲ ਬਾਅਦ ਇਹ Dastarbandi ਦਾ ਸਮਾਰੋਹ ਹੋਇਆ, ਉਹ ਕੋਈ ਆਮ ਗੱਲ ਨਹੀਂ। 124 ਸਾਲ ਬਾਅਦ ਫੇਰ ਨਾਭਾ ਰਿਆਸਤ ਹੀਰਾ ਮਹਿਲ ਵਿੱਚ ਰੌਣਕਾਂ ਲੱਗੀਆਂ। ਇਹ 124 ਸਾਲ ਸਿਰਫ ਇੱਕ ਨੰਬਰ ਨਹੀਂ, ਇਹ ਇੱਕ ਲੰਬਾ ਸਮਾਂ, ਇੱਕ ਲੰਬੀ ਹਿਸਟਰੀ ਹੈ। ਇਹ ਸਾਲਾਂ ਦੀ ਵਿਰਾਸਤ, ਕੁਰਬਾਨੀ ਤੇ ਪਹਿਚਾਨ ਦੀ ਕਹਾਣੀ ਹੈ। ਜਦੋਂ ਮੈਂ ਇਸ ਸਮਾਰੋਹ ਦੇ ਦ੍ਰਿਸ਼ ਦੇਖੇ ਤਾਂ ਮੈਨੂੰ ਮਹਿਸੂਸ ਹੋਇਆ ਕਿ ਨਾਭਾ ਦੀ ਰਿਆਸਤ ਹੀਰਾ ਮਹਿਲ ਵਿੱਚ ਸਿਰਫ ਇੱਕ Dastarbandi ਦਾ ਸਮਾਰੋਹ ਨਹੀਂ ਹੋਇਆ, ਉੱਥੇ ਇਤਿਹਾਸ ਨੇ, ਵਿਰਾਸਤ ਨੇ, ਸਿੱਖ ਕੌਮ ਦੀ ਵਿਰਾਸਤ ਨੇ ਇੱਕ ਵਾਰ ਫਿਰ ਸਾਹ ਲਿਆ ਹੈ। ਇਸ ਸਮਾਰੋਹ ਵਿੱਚ ਜੋ ਮੈਨੂੰ ਸਭ ਤੋਂ ਸੁੰਦਰ ਤੇ ਸਭ ਤੋਂ ਵੱਡੀ ਗੱਲ ਜੋ ਦੇਖਣ ਨੂੰ ਮੈਨੂੰ ਮਿਲੀ ਹੈ, ਉਹ ਇਹ ਸੀ ਕਿ ਸਿੱਖ ਸਮੁਦਾਇ, ਸਾਰੇ ਆਪਣੇ ਸਿੱਖ ਸਮੁਦਾਇ ਇੱਕ ਜਗ੍ਹਾ ਤੇ ਇਕੱਠੇ ਹੋਏ, ਇੱਕ ਛੱਤ ਦੇ ਨੀਚੇ ਇਕੱਠੇ ਹੋਏ। ਅੱਜ ਕੱਲ੍ਹ ਦੇ ਟਾਈਮ ਵਿੱਚ ਜਦੋਂ ਅਸੀਂ ਸਾਰੇ ਵੱਖ-ਵੱਖ ਹੋ ਕੇ ਸੋਚਦੇ ਹਾਂ ਤੇ ਇਹ Dastarbandi ਕਰਕੇ ਇੱਕ ਛੱਤ ਦੇ ਨੀਚੇ ਸਾਰਿਆਂ ਨੂੰ ਇਕੱਠੇ ਹੋਇਆ ਦੇਖਣਾ ਬਹੁਤ ਵਧੀਆ ਤੇ ਬਹੁਤ ਵਧੀਆ ਸੰਕੇਤ ਹੈ। ਇਹ ਸਿੱਖ ਸਮੁਦਾਇ ਦੀ ਸਾਰੇ ਇਕੱਠੇ ਹੋਣਾ ਇੱਕ ਬਹੁਤ ਵੱਡਾ ਸੰਦੇਸ਼ ਦਿੰਦਾ ਹੈ। ਇਹ ਗੱਲ ਦਰਸਾਉਂਦੀ ਹੈ ਕਿ ਜਦੋਂ ਮੌਕਾ ਆਵੇ ਤਾਂ ਸਿੱਖ ਕੌਮ ਅੱਜ ਵੀ ਇੱਕ ਹੋ ਸਕਦੀ ਹੈ, ਆਪਣੇ ਇਤਿਹਾਸ, ਆਪਣੇ ਵਿਰਾਸਤ, ਆਪਣੀ ਪਹਿਚਾਣ ਤੇ ਆਪਣੀ ਮਰਿਆਦਾ ਲਈ। ਇਸ Dastarbandi ਸਮਾਰੋਹ ਵਿੱਚ ਗੁਰੂ ਕੀ ਲਾਡਲੀਆਂ ਫੌਜਾਂ ਨੇ ਸ਼ਿਰਕਤ ਕੀਤੀ, ਜੋ ਕਿ ਆਪਣੇ ਆਪ ਵਿੱਚ ਇੱਕ ਬਹੁਤ ਹੀ ਗਰਵ ਵਾਲੀ ਗੱਲ ਹੈ।
ਇਹ ਜਿਹੜਾ ਸਨਮਾਨ ਹੈ ਫੌਜਾਂ ਦਾ ਹੋ ਰਿਹਾ ਮਹਾਰਾਜਾ ਹੀਰਾ ਸਿੰਘ ਦੇ ਪਰਿਵਾਰ ਦਾ, ਸ਼ਾਹੀ ਪਰਿਵਾਰ ਦਾ, ਇਹ ਬੁੱਢਾ ਦਲ ਵੱਲੋਂ ਹੈ ਵਾਹਿਗੁਰੂ ਜੀ।
ਬੋਲੇ ਨਿਹਾਲ।
ਸਿੰਘ ਸਾਹਿਬ, ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਵੱਲੋਂ ਫੌਜਾਂ ਦਾ।
ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਪਾਵੇ।
ਗੁਰੂ ਸਾਹਿਬ ਦੀ ਲਾਡਲੀ ਫੌਜਾਂ ਨਿਹੰਗ ਸਿੰਘ, ਉਹ ਆਪਣੇ ਆਪ ਵਿੱਚ ਹੀ ਡਿਸਿਪਲਿਨ, ਮਰਿਆਦਾ ਤੇ ਸੇਵਾ ਦਾ ਪ੍ਰਤੀਕ ਰਹੇ ਹੈ। ਜਦੋਂ ਉਹ ਕਿਸੇ ਸਮਾਰੋਹ ਵਿੱਚ ਹਿੱਸਾ ਲੈਂਦੇ ਨੇ ਤਾਂ ਸੰਦੇਸ਼ ਆਪਣੇ ਆਪ ਗਹਿਰਾ ਹੋ ਜਾਂਦਾ ਹੈ। ਇਸ ਤੋਂ ਇਲਾਵਾ ਰਾਧਾ ਸੁਆਮੀ ਬਿਆਸ ਦੇ ਗੁਰੂ ਸ਼੍ਰੀ ਗੁਰਿੰਦਰ ਜੀ ਦੀ ਹਜ਼ੂਰੀ ਤੇ ਨਾਮਧਾਰੀ ਸਮੁਦਾਇ ਦੀ ਸ਼ਿਰਕਤ ਵੀ ਹੀਰਾ ਮਹਿਲ ਵਿੱਚ ਹੋਈ, ਜੋ ਕਿ ਬਹੁਤ ਮਾਇਨੇ ਰੱਖਦੀ ਹੈ। ਤੇ ਤੁਸੀਂ ਦੇਖੋ ਵੀ ਸਾਰੀਆਂ ਸਿੱਖ ਜਥੇਬੰਦੀਆਂ, ਸਾਰੇ ਸਿੱਖ ਕੌਮ ਦੇ ਆਗੂ, ਸਾਰੇ ਸਿੱਖ ਕੌਮ ਦੇ ਸਮੁਦਾਇ ਜਿਹੜੇ ਹੈ, ਉਹ ਇੱਕ ਛੱਤ ਥੱਲੇ ਦਸਤਾਰਬੰਦੀ ਦੇ ਸਮਾਰੋਹ ਵਿੱਚ ਇਕੱਠੇ ਹੋਏ। ਕੋਈ ਐਦਾਂ ਦਾ ਮੌਕਾ ਬਣਿਆ, ਕੋਈ ਐਦਾਂ ਦਾ ਮਾਹੌਲ ਬਣਿਆ ਜਿੱਥੇ ਸਾਰੇ ਇਕੱਠੇ ਹੋਏ, ਜਿਸ ਦੀ ਕਿ ਅੱਜ ਬਹੁਤ ਲੋੜ ਹੈ। ਸਿੱਖ ਕੌਮ ਨੂੰ ਜਿਸ ਦੀ ਅੱਜ ਬਹੁਤ ਲੋੜ ਹੈ, ਸਾਰਿਆਂ ਨੂੰ ਇਕੱਠੇ ਹੋਣ ਦੀ ਬਹੁਤ ਲੋੜ ਹੈ। ਇਹ ਸਮਾਰੋਹ ਇੱਕ ਪਰਿਵਾਰ, ਇੱਕ ਰਿਆਸਤ ਜਾਂ ਇੱਕ ਰਾਜੇ ਦੀ ਦਸਤਾਰਬੰਦੀ ਤੱਕ ਸੀਮਿਤ ਨਹੀਂ ਸੀ। ਇਹ ਇੱਕ ਪੰਜਾਬੀ ਵਿਰਸੇ ਦਾ, ਪੰਜਾਬੀ ਵਿਰਾਸਤ ਦੀ ਪਹਿਚਾਣ ਕਰਾਉਂਦਾ ਹੈ। ਤੇ ਇੱਥੋਂ ਪਤਾ ਲੱਗਦਾ ਹੈ ਕਿ ਵਰਤਮਾਨ ਵਿੱਚ ਵੀ ਅਸੀਂ ਆਪੇ ਇੱਕ ਦੂਜੇ ਨਾਲ ਜੁੜ ਕੇ ਰਹੀਏ। ਮੈਂ ਇੱਕ ਹੋਰ ਬਹੁਤ ਜ਼ਰੂਰੀ ਗੱਲ ਇੱਥੇ ਸਾਂਝੀ ਕਰਨੀ ਚਾਹੁੰਦਾ ਕਿ ਇਸ ਦਸਤਾਰਬੰਦੀ ਵਿੱਚ ਜੋ ਕੇਸ ਰੱਖਣ ਦੀਆਂ ਗੱਲਾਂ ਹੋ ਰਹੀਆਂ ਨੇ, ਉਹ ਬਹੁਤ ਵਧੀਆ ਨੇ। ਬਹੁਤ ਵਧੀਆ ਲੱਗਿਆ ਇਹ ਚੀਜ਼ਾਂ ਸੁਣ ਕੇ। ਜੋ ਕੇਸ ਰੱਖਣ ਦੀਆਂ ਗੱਲਾਂ ਹੋ ਰਹੀਆਂ ਨੇ, ਸਿੱਖ ਕੌਮ ਨੂੰ ਮਰਿਆਦਾ ਵਿੱਚ ਰਹਿਣ ਬਾਰੇ ਗੱਲਾਂ ਹੋ ਰਹੀਆਂ ਨੇ, ਇਹ ਬਹੁਤ ਪੋਜ਼ੀਟਿਵ ਗੱਲ ਹੈ, ਬਹੁਤ ਵਧੀਆ ਗੱਲ ਕਹੀ ਗਈ ਹੈ ਇਹ।
ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਮਹਾਰਾਜ ਕਿਰਪਾ ਕਰਨ, ਕੁੰਵਰ ਸਾਹਿਬ ਤੋਂ ਕੋਈ ਐਸੀ ਸੇਵਾ ਲੈਣ ਵੀ ਸਾਰੀ ਦੀ ਸਾਰੀ ਕੌਮ ਮੁੜ ਕੇ ਆਪਣੇ ਰਾਜ ਭਾਗ ਦੇ ਵੱਲ ਆਵੇ, ਸਿੱਖੀ ਵੱਲ ਆਵੇ। ਕਿਉਂਕਿ ਪਿਆਰਿਓ, ਖਾਲਸਾ ਰਾਜ ਦੀ ਗੱਲ ਆਪਾਂ ਸਾਰੇ ਕਰਦੇ ਹਾਂ। ਮੇਰੀ ਗੱਲ ਦਾ ਬੁਰਾ ਨਾ ਮਨਾਇਓ, ਜੇ ਖਾਲਸੇ ਨਾ ਬਣੇ ਨਾ, ਰਾਜ ਭੁੱਲ ਜਾਓ। ਜੇ ਰਾਜ ਕਰਨਾ, ਖਾਲਸੇ ਬਣਨਾ ਪਊਗਾ। ਜੇ ਕਹੀਏ ਨਾ ਕੋਈ ਹੋਰ ਖਾਲਸਾ ਬਣ ਕੇ ਤਲਵਾਰ ਚੱਕ ਕੇ ਰਾਜ ਲੈ ਕੇ ਦੇ ਦੇ, ਨਹੀਂ ਮਿਲਣਾ। ਸਾਰਿਆਂ ਨੂੰ ਖਾਲਸੇ ਬਣਨਾ ਪਊ, ਸਾਰਿਆਂ ਨੂੰ ਅੰਮ੍ਰਿਤਧਾਰੀ ਹੋਣਾ ਪਊ। ਜਿਵੇਂ ਅੱਜ ਕੁੰਵਰ ਸਾਹਿਬ ਨੇ ਕਿਹਾ ਵੀ ਅੰਤਲੇ ਸਾਹਾਂ ਤੱਕ ਇਹ ਦਸਤਾਰ ਨਹੀਂ ਉਤਰੂਗੀ। ਅਸੀਂ ਪ੍ਰਣ ਕਰੀਏ, ਸਾਡੇ ਸਿਰਾਂ ਤੇ ਕੇਸ ਹੋਣ, ਅਸੀਂ ਦਸਤਾਰਧਾਰੀ ਹੋਈਏ, ਵਾਜਾਂ ਵਾਲੇ ਦੇ ਪੁੱਤ ਬਣੀਏ ਤੇ ਇੱਕ ਵਾਜਾਂ ਵਾਲੇ ਦੀ ਕੌਮ ਮੁੜ ਕੇ ਆਪਣੇ ਰਾਜ ਭਾਗ ਦੇ ਵੱਲ ਅਸੀਂ ਇਹਨਾਂ ਪਰਿਵਾਰਾਂ ਤੋਂ ਅਗਵਾਈ ਲੈ ਕੇ ਚੱਲੀਏ। ਬਹੁਤ ਬਹੁਤ ਧੰਨਵਾਦ।
ਗੱਜ ਕੇ ਜੈਕਾਰੇ ਬੁਲਾਵੇ, ਸੋ ਨਿਹਾਲ ਹੋ ਜਾਵੇ।
ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਬੋਲੇ ਸੋ ਨਿਹਾਲ।
ਮਹਾਰਾਣੀ।
ਅੱਜ ਦੇ ਸਮੇਂ ਵਿੱਚ ਇਸ ਦੀ ਬਹੁਤ ਲੋੜ ਹੈ। ਇਹ ਗੱਲ ਖੁੱਲ੍ਹ ਕੇ ਕਹਿਣੀ ਚਾਹੀਦੀ ਹੈ ਕਿ ਇਸ ਦਸਤਾਰਬੰਦੀ ਨੇ ਨੌਜਵਾਨਾਂ ਵਿੱਚ ਇੱਕ ਨਵੀਂ ਸੋਚ ਦਾ ਬੀਜ ਬੋਇਆ ਹੈ। ਇਸ ਦਸਤਾਰਬੰਦੀ ਨਾਲ ਸਾਨੂੰ ਸਿੱਖ ਕੌਮ ਨੂੰ ਆਪਣੀ ਵਿਰਾਸਤ ਨਾਲ, ਆਪਣੇ ਇਤਿਹਾਸ ਨਾਲ ਜੁੜਨ ਦਾ ਮੌਕਾ ਮਿਲਿਆ ਹੈ। ਹੀਰਾ ਮਹਿਲ ਵਿੱਚ ਇੱਕ ਗੱਲ ਹੋਰ ਵੀ ਬਹੁਤ ਵਧੀਆ ਹੋਈ ਵੀ ਬਾਬਾ ਜੀ ਨੇ ਇੱਕ ਚੌਂਕੜੇ ਵਿੱਚ ਜਿਹੜਾ ਪੂਰਾ ਸ਼੍ਰੀ ਅਖੰਡ ਪਾਠ ਸਾਹਿਬ ਕੀਤਾ। ਬਹੁਤ ਵੱਡੀ ਗੱਲ ਹੈ ਵੀ ਐਨੇ 124 ਸਾਲ ਬਾਅਦ, 124 ਸਾਲ ਪਹਿਲਾਂ ਵੀ ਕੀਤਾ ਗਿਆ ਸੀਗਾ ਅਖੰਡ ਪਾਠ ਇੱਕ ਚੌਂਕੜੇ ਤੇ, ਤੇ ਅੱਜ ਉਹੀ ਦੁਹਰਾਇਆ ਗਿਆ ਸਮਾਂ, ਤੇ ਇਹ ਬਹੁਤ ਵਧੀਆ ਗੱਲ ਹੈ। ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਸੋਸ਼ਲ ਮੀਡੀਆ ਤੇ ਹਰ ਚੀਜ਼ ਨੂੰ ਕੰਟਰੋਵਰਸੀ ਜਾਂ ਕੰਪੈਰੀਜ਼ਨ ਦੀ ਨਜ਼ਰ ਨਾਲ ਨਹੀਂ ਦੇਖਣਾ ਚਾਹੀਦਾ। ਇਸ ਨੂੰ ਇੱਕ ਨਵੀਂ ਸੋਚ ਦੇ ਤੌਰ ਤੇ ਵੀ ਦੇਖਿਆ ਜਾਣਾ ਚਾਹੀਦਾ ਹੈ। ਅੰਤ ਵਿੱਚ ਮੈਂ ਇਹ ਹੀ ਕਹਿਣਾ ਚਾਹੂੰਗਾ ਕਿ ਇਹ ਦਸਤਾਰਬੰਦੀ ਸਮਾਰੋਹ ਸਿੱਖ ਕੌਮ ਲਈ ਇੱਕ ਸਕਾਰਾਤਮਕ ਸੰਕੇਤ ਹੈ, ਇੱਕ ਮੌਕਾ ਹੈ ਆਪਣੇ ਆਪ ਨੂੰ ਜੋੜ ਕੇ ਦੇਖਣ ਦਾ, ਆਪਣੀ ਪਹਿਚਾਣ ਨੂੰ ਸਮਝਣ ਦਾ, ਸਾਰੇ ਸਿੱਖ ਕੌਮ ਲਈ ਜੁੜ ਕੇ ਰਹਿਣ ਦਾ। ਆਓ ਅਸੀਂ ਇਸ ਮੌਕੇ ਨੂੰ ਇੱਕ ਵੀਡੀਓ ਤੱਕ ਸੀਮਤ ਨਾ ਰੱਖੀਏ, ਬਲਕਿ ਇਸ ਵਿੱਚੋਂ ਏਕਤਾ, ਸਨਮਾਨ ਤੇ ਪਹਿਚਾਣ ਦਾ ਇੱਕ ਸੰਦੇਸ਼ ਲਈਏ ਤੇ ਉਸ ਨੂੰ ਅਪਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thanks for watching.